ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru cloth house and boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਦਬਾ ਦਿਓ, ਤਾਂ ਕਿ ਜਿਹੜੀ ਅਸੀਂ ਡੇਲੀ ਰੋਜ਼ ਵੀਡੀਓ ਅਪਲੋਡ ਕਰਦੇ ਹਾਂ ਤੁਹਾਨੂੰ ਤੁਸੀਂ ਦੇਖ ਸਕੋ ਜੀ ਤੇ ਸਾਡੇ ਕੋਲੋਂ ਸੂਟ ਤੁਸੀਂ ਬਾਏ ਕਰ ਸਕੋ। ਅੱਜ ਦੇ ਸਾਡੇ ਜਿਹੜੇ ਸੂਟ ਰਹਿਣਗੇ ਜੀ, ਉਹ ਵਰਕ ਵਾਲੇ ਸੂਟ ਰਹਿਣਗੇ ਤੇ ਵਿਦ ਦੁਪੱਟੇ ਦੇ ਨਾਲ ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣਗੇ। ਦੇਖੋ, ਇਹਦਾ ਤੁਸੀਂ ਵਰਕ ਦੇਖ ਸਕਦੇ ਹੋ, ਨੀਚੇ ਘੇਰੇ ਦੇ ਉੱਪਰ ਵਰਕ ਆਊਗਾ, ਦੋ ਪੈਨਲਸ ਬਣੇ ਹੋਏ ਆ। ਠੀਕ ਹੈ ਜੀ, ਦੋ ਪੈਨਲਸ ਬਣੇ ਹੋਏ ਆ, ਘੇਰੇ ਉੱਪਰ ਵਰਕ ਆਊਗਾ, ਸਾਈਡ ਤੇ ਵਰਕ ਆਊਗਾ। ਦੇਖੋ ਫਲਾਵਰ ਤੁਸੀਂ ਦੇਖ ਸਕਦੇ ਹੋ ਸਾਈਡ ਤੇ ਕਿੰਨਾ ਕਿੰਨਾ ਫਿਨਿਸ਼ਿੰਗ ਦੇ ਨਾਲ ਜਿਹੜਾ ਫਲਾਵਰ ਹੈ ਉਹ ਬਣਿਆ ਹੋਇਆ। ਠੀਕ ਹੈ, ਜੋ ਪੈਨਲਸ ਬਣੇ ਹੋਏ ਆ ਇਹਦੇ ਵਿੱਚ ਵੀ ਇੱਕ ਇੱਕ ਫਲਾਵਰ ਸਾਈਡ ਤੇ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ। ਕਾਟਨ ਸਟਾਫ ਰਹੂਗਾ, ਵਿਦਆਊਟ ਲਾਈਨਿੰਗ ਬਣੂਗਾ ਸੂਟ। ਇਹ ਵਾਲਾ ਵਰਕ ਆਊਗਾ ਬਾਜ਼ੂ ਉੱਪਰ, ਇਹ ਵਾਲਾ ਵਰਕ ਆਊਗਾ ਬਾਜ਼ੂ ਉੱਪਰ। ਠੀਕ ਹੈ ਜੀ, ਆਲ ਓਵਰ ਸੂਟ ਰਹੂਗਾ। ਲੈਂਥ ਤੁਸੀਂ ਜਿੰਨੀ ਮਰਜ਼ੀ ਇਹਦੀ ਰੱਖ ਸਕਦੇ ਹੋ ਜੀ, ਕਿਉਂਕਿ ਆਲ ਓਵਰ ਸੂਟ ਹੈ। ਵਿਦਆਊਟ ਲਾਈਨਿੰਗ ਬਣੂਗਾ ਸੂਟ ਵਿਦ ਦੁਪੱਟੇ ਦੇ ਨਾਲ। ਵਰਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਵਰਕ ਹੈ ਤੇ ਫਿਨਿਸ਼ਿੰਗ ਵੀ ਬਹੁਤ ਜ਼ਿਆਦਾ। ਤੇ ਜਿਹੜੀ ਅਸੀਂ ਪ੍ਰਾਈਸ ਦੇ ਰਹੇ ਹਾਂ ਉਹ ਵੀ ਜੈਨੂਅਲ ਜੀ ਪ੍ਰਾਈਸ ਦੇ ਰਹੇ ਹਾਂ ਵਿਦ ਦੁਪੱਟੇ ਦੇ ਨਾਲ। ਇਹ ਵਾਲਾ ਰਹੂਗਾ ਦੁਪੱਟਾ। ਠੀਕ ਹੈ ਜੀ, ਆ ਇਹ ਵਾਲਾ ਰਹੂਗਾ ਦੁਪੱਟਾ, ਪਿਓਰ ਦਾ ਦੁਪੱਟਾ ਰਹੂਗਾ, ਦੁਪੱਟੇ ਉੱਪਰ ਵੀ ਵਰਕ ਆਊਗਾ। ਦੇਖੋ ਵਿਦ ਲੈਸ ਅਟੈਚ ਆ ਫੋਰ ਸਾਈਡ ਦੁਪੱਟੇ ਉੱਪਰ, ਪਿਓਰ ਦਾ ਦੁਪੱਟਾ ਰਹੂਗਾ, ਫੁੱਲ ਵਰਕ ਦੁਪੱਟਾ। ਦੇਖੋ ਦੁਪੱਟੇ ਦੇ ਵਿੱਚ ਵੀ ਵਰਕ ਵਾਲੇ ਫਲਾਵਰ ਬਣੇ ਹੋਏ ਆ, ਬੜਾ ਪਿਆਰਾ ਜਿਹਾ ਦੁਪੱਟਾ। ਤੇ ਪ੍ਰਾਈਸ ਅਸੀਂ ਤੁਹਾਨੂੰ ਦੇ ਰਹੇ ਹਾਂ ਸਿਰਫ ਸਾਢੇ ਗਿਆਰਾਂ ਸੌ ਰੁਪਏ। ਦੇਖੋ ਇਹ ਵਾਲੀ ਇਹਦੇ ਨਾਲ ਲੈਸ ਅਟੈਚ ਹੋਈ ਹੈ, ਇਹ ਵਾਲੀ ਲੈਸ ਅਟੈਚ ਹੋਈ ਹੈ, ਫੁੱਲ ਫਲਾਵਰ ਆਉਣਗੇ ਦੁਪੱਟੇ ਵਿੱਚ। ਬਹੁਤ ਹੀ ਪਾਰਟੀ ਵੀਅਰ ਜਾਂ ਕਾਟਨ ਸਟੱਫ ਦੇ ਵਿੱਚ ਸੂਟ ਹੈ ਜੀ। ਠੀਕ ਹੈ ਜੀ, ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਅਸੀਂ ਸਿਰਫ ਸਾਢੇ ਗਿਆਰਾਂ ਸੌ ਰੁਪਏ। ਵਰਕ ਤੁਸੀਂ ਦੇਖ ਸਕਦੇ ਹੋ, ਫਿਨਿਸ਼ਿੰਗ ਵੀ ਦੇਖ ਸਕਦੇ ਹੋ, ਕਾਟਨ ਰਹੂਗਾ ਸਟੱਫ। ਠੀਕ ਹੈ ਜੀ, ਇੱਕ ਆਉਣਾ ਸੀ ਇਹਦੇ ਚ ਇਹ ਵਾਲਾ ਕਲਰ ਗਾਜਰੀ ਕਲਰ, ਦੂਸਰਾ ਕਲਰ ਤੁਹਾਨੂੰ ਅਸੀਂ ਦਿਖਾਉਂਦੇ ਆ ਸੀ ਗ੍ਰੀਨ ਕਲਰ ਆਊਗਾ। ਦੇਖੋ ਇੱਕ ਇਹ ਵਾਲਾ ਕਲਰ ਆਊਗਾ, ਵਰਕ ਤੁਸੀਂ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਵਰਕ ਹੈ, ਫਿਨਿਸ਼ਿੰਗ ਵੀ ਦੇਖ ਸਕਦੇ ਹੋ, ਕਲਰ ਵੀ ਦੇਖ ਸਕਦੇ ਹੋ। ਵਿਦਆਊਟ ਲਾਈਨਿੰਗ ਸੂਟ ਬਣੂਗਾ, ਲੈਂਥ ਜਿੰਨੀ ਮਰਜ਼ੀ ਤੁਸੀਂ ਇਹਦੀ ਰੱਖ ਸਕਦੇ ਹੋ। ਦੁਪੱਟਾ ਆਊਗਾ ਇਹਦੇ ਨਾਲ ਪਿਓਰ ਦਾ। ਦੇਖੋ ਸਾਢੇ ਗਿਆਰਾਂ ਸੌ ਰੁਪਏ ਦੇ ਰਹੇ ਅਸੀਂ ਤੁਹਾਨੂੰ ਪ੍ਰਾਈਸ, ਫੋਰ ਸਾਈਡ ਲੈਸ, ਦੁਪੱਟੇ ਤੇ ਆਊਗਾ ਵਰਕ। ਦੇਖੋ ਬੜਾ ਪਿਆਰਾ ਜਿਹਾ ਦੁਪੱਟਾ, ਪਿਓਰ ਦਾ ਦੁਪੱਟਾ ਰਹੂਗਾ ਜੀ। ਜਿਹੜਾ ਦੁਪੱਟਾ ਹੈ ਸੈਮੀ ਪਿਓਰ ਨਹੀਂ ਰਹੂਗਾ ਜੀ, ਪਿਓਰ ਦਾ ਦੁਪੱਟਾ ਰਹੂਗਾ, ਬੜਾ ਪਿਆਰਾ ਜਿਹਾ ਦੁਪੱਟਾ। ਦੇਖੋ ਇਹ ਵਾਲਾ ਆਊਗਾ ਇਹਦੇ ਨਾਲ ਦੁਪੱਟਾ।
ਠੀਕ ਹੈ ਜੀ, ਸਿਰਫ ਸਾਢੇ ਗਿਆਰਾਂ ਸੌ ਰਹੂਗੀ ਇਹਦੀ ਪ੍ਰਾਈਸ, ਸਾਢੇ ਗਿਆਰਾਂ ਸੌ ਰਹੂਗੀ ਇਹਦੀ ਪ੍ਰਾਈਸ। ਬੜਾ ਪਿਆਰਾ ਜਿਹਾ ਸੂਟ ਹੈ, ਫੁੱਲ ਵਰਕ ਵਾਲਾ ਸੂਟ ਹੈ ਜੀ। ਠੀਕ ਹੈ ਜੀ, ਦੂਸਰਾ ਕਲਰ ਇਹਦੇ ਵਿੱਚ ਆਊਗਾ ਲਾਈਟ ਜਾਂ ਮਹਿੰਦੀਆ ਕਲਰ। ਦੇਖੋ, ਇਹ ਵੀ ਕਲਰ ਬੜਾ ਪਿਆਰਾ ਜਿਹਾ ਕਲਰ ਹੈ। ਠੀਕ ਹੈ, ਸਮਰ ਕਲੈਕਸ਼ਨ ਸੂਟ ਹੈ, ਵਿਦਆਊਟ ਲਾਈਨਿੰਗ ਬਣੂਗਾ ਸੂਟ। ਵਰਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਵਰਕ ਹੈ। ਠੀਕ ਹੈ ਜੀ, ਇਹ ਵਾਲਾ ਰਹੂਗਾ ਇਹਦੇ ਨਾਲ ਦੁਪੱਟਾ, ਬਾਜ਼ੂ ਉੱਪਰ ਵੀ ਵਰਕ ਆਊਗਾ, ਬਾਜ਼ੂ ਉੱਪਰ ਵੀ ਵਰਕ ਆਊਗਾ, ਘੇਰੇ ਉੱਪਰ ਵੀ ਵਰਕ ਆਊਗਾ। ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ, ਅਸੀਂ ਤੁਹਾਨੂੰ ਨੇੜੇ ਤੋਂ ਕੈਮਰਾ ਕਰਕੇ ਦਿਖਾਉਣੀ ਆ, ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ। ਦੇਖੋ, ਬੜਾ ਪਿਆਰਾ ਜਿਹਾ ਵਰਕ ਹੈ। ਠੀਕ ਹੈ, ਥ੍ਰੈਡ ਵਰਕ ਹੋਇਆ ਇਹ। ਇਹ ਵਾਲਾ ਰਹੂਗਾ ਪਿਓਰ ਦਾ dupatta, full work, four side lace, full work dupatta ਰਹੂਗਾ ਪਿਓਰ ਦਾ। ਠੀਕ ਹੈ ਜੀ, full work dupatta, four side lace. ਸਿਰਫ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਾਢੇ ਗਿਆਰਾਂ ਸੌ ਰੁਪਏ। ਠੀਕ ਹੈ ਜੀ, ਕਾਟਨ ਸਟਾਫ ਰਹੂਗਾ, ਵਿਦਆਊਟ ਲਾਈਨਿੰਗ ਬਣੂਗਾ ਸੂਟ। ਇਹਦੇ ਵਿੱਚ ਤੁਹਾਨੂੰ ਕਲਰ ਹੋਰ ਦਿਖਾ ਰਹੇ ਅਸੀਂ, ਹੋਰ ਵੀ ਮਿਲ ਜਾਣਗੇ ਤੁਹਾਨੂੰ। ਜਿਵੇਂ ਇਹਦੇ ਵਿੱਚ ਆਊਗਾ ਇੱਕ ਮਸਟਰਡ ਕਲਰ ਆਊਗਾ ਜੀ। ਦੇਖੋ, ਇਹ ਵਾਲਾ ਕਲਰ ਮਿਲ ਜੂ ਤੁਹਾਨੂੰ ਇਹਦੇ ਵਿੱਚ, ਇੱਕ ਇਹ ਵਾਲਾ ਕਲਰ ਮਿਲੂਗਾ ਤੁਹਾਨੂੰ ਇਹਦੇ ਵਿੱਚ। ਦੁਪੱਟਾ ਰਹੂਗਾ ਮਸਟਰਡ ਕਲਰ ਦਾ, ਇਹ ਵੀ ਬੜਾ ਲਾਈਟ ਜਿਹਾ ਮਿੱਠਾ ਜਿਹਾ ਕਲਰ ਹੈ ਜੀ। ਠੀਕ ਹੈ ਜੀ, ਇੱਕ ਇਹਦੇ ਵਿੱਚ ਤੁਹਾਨੂੰ ਮਿਲੂਗਾ ਕਾਫੀ ਕਲਰ, ਇੱਕ ਇਹਦੇ ਵਿੱਚ ਤੁਹਾਨੂੰ ਮਿਲੂਗਾ ਕਾਫੀ ਕਲਰ। ਇਹ ਵੀ ਤੁਸੀਂ ਥੋੜਾ ਜਿਹਾ ਡਾਰਕ ਕਲਰ ਹੈ, ਜੋ ਡਾਰਕ ਕਲਰ ਪਸੰਦ ਕਰਦੇ ਆ ਉਹ ਇਹ ਵਾਲਾ ਕਲਰ ਵੀ ਸਾਡੇ ਕੋਲੋਂ ਬਾਏ ਕਰ ਸਕਦੇ ਆ। ਦੇਖੋ, ਇਹ ਵਾਲਾ ਆਊਗਾ ਕਾਫੀ ਕਲਰ। ਠੀਕ ਹੈ ਜੀ, ਇਹ ਵਾਲਾ ਰਹੂਗਾ ਇਹਦੇ ਨਾਲ ਦੁਪੱਟਾ। ਇੱਕ ਮਿਲੂਗਾ ਤੁਹਾਨੂੰ ਇਹਦੇ ਵਿੱਚ ਰੈਸਟ ਕਲਰ। ਡਾਰਕ ਕਲਰ ਵੀ ਤੁਹਾਨੂੰ ਮਿਲ ਜਾਣਗੇ, ਲਾਈਟ ਕਲਰ ਵੀ ਮਿਲ ਜਾਣਗੇ। ਜਿਹੜਾ ਤੁਹਾਨੂੰ ਕਲਰ ਪਸੰਦ ਹੈ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ, ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਤੇ ਸਾਨੂੰ WhatsApp ਦੇ ਉੱਪਰ ਮੈਸੇਜ ਕਰਕੇ ਜਾਂ ਫੋਨ ਕਾਲ ਕਰਕੇ ਸਾਡੇ ਕੋਲੋਂ ਸੂਟ ਤੁਸੀਂ ਇਹ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ ਅਸੀਂ ਸਾਢੇ ਗਿਆਰਾਂ ਸੌ ਰੁਪਏ। ਠੀਕ ਹੈ ਜੀ, ਸਾਢੇ ਗਿਆਰਾਂ ਸੌ ਰੁਪਏ ਤੁਹਾਨੂੰ ਇੰਨੇ ਸੋਹਣੇ ਵਰਕ ਦੇ full pure dupatta with work ਨਾਲ ਤੁਹਾਨੂੰ ਦੇ ਰਹੇ ਹਾਂ ਜੀ। ਦੇਖੋ ਜੀ, ਕਾਟਨ ਸਟਾਫ ਰਹੂਗਾ, ਵਿਦਆਊਟ ਲਾਈਨਿੰਗ ਸੂਟ ਬਣੂਗਾ, ਲੈਂਥ ਜਿੰਨੀ ਮਰਜ਼ੀ ਤੁਸੀਂ ਇਹਦੀ ਰੱਖ ਸਕਦੇ ਹੋ। ਬੜਾ ਪਿਆਰਾ ਜਿਹਾ ਸੂਟ ਹੈ। ਠੀਕ ਹੈ ਜੀ, ਜੇ ਤੁਹਾਨੂੰ ਇਹ ਵਾਲੇ ਸੂਟ ਪਸੰਦ ਆਏ ਹੋਣ ਤਾਂ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਨਾ ਨਾ ਭੁੱਲਿਓ। ਧੰਨਵਾਦ ਜੀ।